ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਭਾਜਪਾ ਤੇ ਕਿਸਾਨਾਂ ਦੀ। ਇੱਕ ਪਾਸੇ ਕਿਸਾਨਾਂ ਦੇ ਵੱਲੋਂ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਭਾਜਪਾ ਦੇ ਵੱਲੋਂ ਵੀ ਹੁਣ ਕਿਸਾਨਾਂ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਸੁਨੀਲ ਜਾਖੜ ਦੇ ਵੱਲੋਂ ਅੱਜ ਵੱਡੇ ਸਵਾਲ ਖੜੇ ਕੀਤੇ ਗਏ ਨੇ ਵੱਡੇ ਕਿਸਾਨ ਆਗੂਆਂ ਦੇ ਉੱਤੇ। ਖਾਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਅੰਦੋਲਨ ਹੋਇਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਦੋਂ ਕਿਸਾਨ ਵਾਪਸ ਆਉਂਦੇ ਨੇ, ਉਸ ਤੋਂ ਬਾਅਦ ਇੱਕ ਨਵੀਂ ਰਣਨੀਤੀ ਬਣਾਈ ਜਾਂਦੀ ਹੈ, ਪਰੰਤੂ ਕਿਤੇ ਨਾ ਕਿਤੇ ਜਿਹੜਾ ਘੇਰਨ ਦੀ ਤਿਆਰੀ ਸੀ ਸਿਰਫ ਤੇ ਸਿਰਫ ਉਹ ਭਾਜਪਾ ਦੀ ਸੀ ਤੇ ਮਨਸ਼ਾ ਕਿਸਾਨਾਂ ਦੀ ਕੁਝ ਹੋਰ ਹੀ ਸੀ। ਉਹਨਾਂ ਦਾ ਸਿੱਧਾ ਨਿਸ਼ਾਨਾ ਬਲਵੀਰ ਸਿੰਘ ਰਾਜੇਵਾਲ ਦੇ ਉੱਤੇ ਸੀ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਰਾਜੇਵਾਲ ਸਾਹਿਬ ਨੇ ਕਿਹਾ ਸੀ ਕਿ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲੱਗੇਗਾ ਜਨਵਰੀ ਦੇ ਵਿੱਚ, ਪਰੰਤੂ ਉਹ ਅੱਜ ਤੱਕ ਮੋਰਚਾ ਨਹੀਂ ਲੱਗਿਆ ਤੇ ਮਨਸ਼ਾ ਕੀ ਹੈ, ਇਹ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੀ ਹੈ। ਤੇ ਉਸ ਤੋਂ ਬਾਅਦ ਹੀ ਉਹਨਾਂ ਦਾ ਕਹਿਣਾ ਹੈ ਕਿ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਮੋਰਚਾ ਹੈ ਉਹ ਦਿੱਲੀ ਲਗਾਇਆ ਜਾਵੇਗਾ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗੇਗਾ ਤੇ ਦੂਜੇ ਪਾਸੇ ਕੁਝ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਮੋਰਚਾ ਹੈ ਉਹ ਦਿੱਲੀ ਦੇ ਵਿੱਚ ਲਗਾਇਆ ਜਾਵੇਗਾ, ਜਿਸ ਤੋਂ ਮਨਸ਼ਾ ਬਿਲਕੁਲ ਸਾਫ਼ ਦੋ ਫਾੜ ਹੋ ਰਹੀ ਹੈ ਕਿ ਕਿਤੇ ਨਾ ਕਿਤੇ ਕਿਸਾਨ ਭਾਜਪਾ ਨੂੰ ਹੀ ਘੇਰਨ ਦੀ ਤਿਆਰੀ ਕਰ ਰਹੇ ਸਨ ਤੇ ਇਸ ਦੀ ਪਿੱਛੇ ਦੀ ਜਿਹੜੀ ਰਣਨੀਤੀ ਹੈ ਉਹ ਕੋਈ ਹੋਰ ਬਣਾ ਰਿਹਾ, ਕੋਈ ਹੋਰ ਘੜ ਰਿਹਾ। ਕੀ ਕਹਿ ਰਹੇ ਨੇ ਸੁਨੀਲ ਜਾਖੜ, ਉਹ ਵੀ ਸੁਣ ਲੈਂਦੇ ਹਾਂ।
ਰਾਜੇਵਾਲ ਸਾਹਿਬ ਦੇ ਬਿਆਨ ਹੈ ਸਾਹਿਬ। ਕਿਸਾਨ ਮੋਰਚੇ ਨੂੰ ਲੈ ਕੇ ਬਲਬੀਰ ਸਿੰਘ ਰਾਜੇਵਾਲ ਨੇ ਕਰ ਦਿੱਤਾ ਵੱਡਾ ਐਲਾਨ, ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਤੀ ਚੇਤਾਵਨੀ। ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਹੈ, 18 ਜਨਵਰੀ ਤੋਂ ਚੰਡੀਗੜ੍ਹ 'ਚ ਪੱਕਾ ਮੋਰਚਾ ਅਣਮਿੱਥੇ ਸਮੇਂ ਲਈ ਲਾਇਆ ਜਾਊਗਾ। ਸੁਨੀਲ ਨਹੀਂ ਕਹਿ ਰਿਹਾ ਸਾਹਿਬ, ਰਾਜੇਵਾਲ ਸਾਹਿਬ ਦੇ ਬਿਆਨ ਹੈ। ਕਿੱਥੇ ਲੱਗਿਆ ਸਾਹਿਬ ਮੋਰਚਾ? ਜਦੋਂ ਰਾਜੇਵਾਲ ਸਾਹਿਬ ਦਾ ਬਿਆਨ ਆ ਗਿਆ, ਫਿਰ ਦੂਜੇ ਵਾਲੇ ਕਿਉਂ ਪਿੱਛੇ ਰਹਿੰਦੇ ਸੀਗੇ ਸਾਹਿਬ? ਆ ਫਿਰ ਉਹਦੇ ਬਾਅਦ ਆ ਬਿਆਨ ਆ ਗਿਆ ਜੀ। ਆ ਹੈ ਜੀ SKM non political, mind you Sahib, non political, ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਦੇ ਬਿਆਨ ਆ ਜਾਂਦੇ ਹੈ। As convener SKM non-political and that of KMSC is from Punjab, Jagjit Singh Dallewal and Sarwan Singh Pandher. The unions across the country, ਇਹਨਾਂ ਨੇ ਕਿਹਾ ਜੀ ਅਸੀਂ ਮੋਰਚਾ ਦਿੱਲੀ ਲਾਵਾਂਗੇ, ਪੱਕਾ ਮੋਰਚਾ। ਇਹਨਾਂ ਵਾਲਾ 18 ਦਾ ਸੀ, ਇਹਨਾਂ ਨੇ ਕਿਹਾ ਅਸੀਂ 13 ਨੂੰ ਲਾਵਾਂਗੇ, ਉਸ ਤੋਂ ਪਹਿਲਾਂ ਲਾਵਾਂਗੇ, ਕਿਤੇ ਇਹ ਨਾ ਨੰਬਰ ਬਣਾ ਜਾਣ। ਸਭ ਆ ਜਿਹੜੇ ਮੋਰਚੇ ਕਿਉਂ ਬਦਲੇ ਗਏ ਇੱਥੋਂ ਪੰਜਾਬ ਚੋਂ, ਮੈਨੂੰ ਆਹ ਸਮਝ ਦੱਸੋ। ਕੀ ਕਾਰਨ ਸੀਗਾ ਵੀ ਰਾਜੇਵਾਲ ਸਾਹਿਬ ਜਿਨ੍ਹਾਂ ਨੇ ਉੱਥੇ ਕੇਂਦਰ ਦੇ ਅੰਦਰ ਜਾ ਕੇ ਉਸ ਮੋਰਚੇ ਦੀ ਜਿਹੜਾ ਉੱਥੇ ਸਿੰਘੂ ਬਾਰਡਰ 'ਚ ਲੱਗਿਆ ਸੀ, ਉਹਦੀ ਕੌਣ ਕਰ ਰਹੇ ਸੀ ਸਰਪ੍ਰਸਤੀ? ਰਾਜੇਵਾਲ ਸਾਹਿਬ ਸੀਗੇ ਨੇ, he was one of the main players. ਇਹਨਾਂ ਨੇ ਇੱਥੇ ਅਨਾਉਂਸ ਕਰਦੇ ਆ, ਉਹਨਾਂ ਨੇ ਦਿੱਲੀ ਅਨਾਉਂਸ ਕਰਤਾ, ਰਾਜੇਵਾਲ ਸਾਹਿਬ ਨਦਾਰਦ ਹੋ ਗਏ ਵਿਚਾਲੋਂ। ਕਿਉਂ ਆਸੇ-ਪਾਸੇ ਹੋਏ, ਕੀ ਕਾਰਨ ਬਣਿਆ? ਉਹਦੇ ਤੇ ਵੀ ਮੈਂ ਆਉਂਗਾ, ਕਿਉਂਕਿ ਮੈਂ ਘੋਖ ਕੀਤੀ ਸਾਹਿਬ ਵੀ ਕੋਈ ਨਾ ਕੋਈ ਵਜ੍ਹਾ ਤਾਂ ਹੁੰਦੀ ਵੀ ਇਹਨਾਂ ਦਾ ਇੰਨੇ ਪੁਰਾਣੇ ਸਾਥੀ ਰਹੇ ਹੈ, ਉੱਥੇ ਸਾਲ ਤਾਈਂ ਮੋਰਚਾ ਲੱਗਿਆ ਰਿਹਾ, ਸਾਰੇ ਇਕੱਠੇ ਇੱਕ ਸਾਲ 'ਚ ਤਾਂ ਬੰਦਾ ਕਿਸੇ ਦੇ ਨਾਲ ਰਵੇ, ਆਪਸ 'ਚ ਸੰਬੰਧ ਬਣ ਜਾਂਦੇ ਹੈ, ਐਡੀ ਕੀ ਗੱਲ ਹੋਈ?
ਉਹਦਾ 'ਚ ਇੱਕ ਹੋਰ ਕਾਰਨ ਸੀਗਾ ਸਾਹਿਬ। ਇੱਕ ਸੈਕਿੰਡ, ਉਹ ਵੀ ਦੇ ਦੇਣਾ ਕਾਗਜ਼ ਕੱਢ ਕੇ। ਫਿਰ ਪਤਾ ਲੱਗਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਾਹਿਬ ਵੀ ਤੁਸੀਂ ਵੀ ਸਾਡੇ ਵਾਲੇ ਜਿਹੜੇ ਪੋਲੀਟੀਕਲ ਲੀਡਰਸ ਹੈ, ਇਹਨਾਂ ਵਾਂਗੂ ਕਿਤੇ ਆਪਸ 'ਚ ਈਗੋ ਦੇ ਮਸਲੇ 'ਚ ਤਾਂ ਨਹੀਂ ਪੈ ਗਏ, ਜਾਂ ਆਪਸ 'ਚ ਕੋਈ ਕੜੱਤਨ ਐਡੀ ਤੁਹਾਡੀ ਹੈਗੀ, ਆਪਸ 'ਚ ਕਿੜਾਂ ਕੱਢੀ ਜਾਂਦੇ ਹੋ, ਆਪਸ ਵਾਲੀ ਕਿੜਾਂ ਤਾਂ ਨਹੀਂ ਕੱਢ ਰਹੇ ਕਿਤੇ? ਇਹ ਸਵਾਲ ਮੈਂ ਇਹਨਾਂ ਤੇ ਉਂਗਲ ਨਹੀਂ ਉਠਾ ਰਿਹਾ ਸਾਹਿਬ, ਮੈਂ ਰਿਕਾਰਡ ਦੇਖ ਕੇ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆ ਰਹੇ, ਉਹਨੂੰ ਮੈਂ ਕੱਢ ਰਿਹਾ ਹਾਂ। ਇੱਕ ਆਹ ਦੇਖੋ ਸਰ, ਆ ਜੀ, "Punjab should boycott traitors", ਗੱਦਾਰ, ਟ੍ਰੇਟਰਸ ਦੀਪ ਸਿੱਧੂ, ਸਤਨਾਮ ਪੰਨੂ, ਸਰਵਣ ਪੰਧੇਰ। ਰਾਜੇਵਾਲ ਸਾਹਿਬ ਕਹਿ ਰਹੇ ਸਾਹਿਬ, ਆਪਸ 'ਚ ਕੋਈ ਨਿੱਜੀ ਕੜੱਤਨ ਸੀਗੀ ਕਿ ਜਿਹਦੇ ਕਰਕੇ ਨਹੀਂ ਗਏ? ਈਗੋ ਆ ਗਈ ਨਾ ਸਭ ਵਿਚਾਲੇ। ਉੱਥੇ ਇਹਨਾਂ ਨੇ ਆ ਤਾਂ ਉਹ ਲਾਲ ਕਿਲ੍ਹੇ ਇਨਸੀਡੈਂਟ ਹੋਇਆ, ਉਹਦੇ ਬਾਅਦ ਦੀ ਹੈ।